ਗੁਰੂ ਪਿਆਰਿਓ, ਅੱਜ ਦਾ ਜਿਹੜਾ ਦਿਨ ਚੜ੍ਹਿਆ ਹੈ, ਬਹੁਤ ਹੀ ਭਾਗਾਂ ਭਰਿਆ ਦਿਨ ਚੜ੍ਹਿਆ ਹੈ, ਕਿਉਂਕਿ ਅੱਜ ਦੇ ਦਿਨ ਮੇਰੇ ਜਗਤ ਪਿਤਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਵਿਆਹ ਬਹੁਤ ਹੀ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦੇ ਨਾਲ ਸੰਨ 1487 ਈਸਵੀ ਨੂੰ ਹੋਇਆ ਸੀ। ਸੋ ਸਭ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਧੰਨ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਲੱਖ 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 ਮੁਬਾਰਕਾਂ ਹੋਣ ਜੀ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡੇ ਨੇ ਗੁਰੂ ਨਾਨਕ ਪਾਤਸ਼ਾਹ, ਤੇ ਕਿੰਨੇ ਵੱਡੇ ਭਾਗ ਹੋਣਗੇ ਧੰਨ ਮਾਤਾ ਸੁਲੱਖਣੀ ਦੇ, ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਜਿਹੜੇ ਜੀਵਨ ਸਾਥੀ ਮਿਲੇ ਨੇ, ਉਹ ਧੰਨ ਗੁਰੂ ਨਾਨਕ ਮਿਲੇ ਨੇ ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਧੰਨ ਮਾਤਾ ਸੁਲੱਖਣੀ ਜੀ ਮਿਲੇ ਨੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਭੈਣ ਬੇਬੇ ਨਾਨਕੀ ਜੀ ਦੇ ਕੋਲ ਤੇ ਉਹਨਾਂ ਦੇ ਸਤਿਕਾਰਯੋਗ ਜੀਜਾ ਜੀ ਭਾਈ ਜੈ ਰਾਮ ਜੀ ਕੋਲ ਆ ਗਏ ਸਨ, ਰਹਿ ਰਹੇ ਸਨ ਸੁਲਤਾਨਪੁਰ ਦੀ ਧਰਤੀ ਤੇ। ਤੇ ਗੁਰੂ ਪਿਆਰਿਓ, ਇੱਥੋਂ ਹੀ ਸੁਲਤਾਨਪੁਰ ਲੋਧੀ ਤੋਂ ਹੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਰਾਤ ਹੈ ਉਹ ਬਟਾਲੇ ਜਾਂਦੀ ਹੈ। ਜੋ ਬਟਾਲਾ ਸ਼ਹਿਰ ਹੈ, ਬਟਾਲੇ ਸ਼ਹਿਰ ਦੇ ਵਿੱਚ ਭਾਈ ਮੂਲ ਚੰਦ ਖੱਤਰੀ ਜੀ, ਉਹਨਾਂ ਦੀ ਬੇਟੀ ਮਾਤਾ ਸੁਲੱਖਣੀ ਜੀ ਦੇ ਨਾਲ ਵਿਆਹ ਹੋਇਆ ਸੀ। ਇਹ ਜਿਹੜਾ ਰਿਸ਼ਤਾ ਕਰਾਇਆ ਸੀ ਨਾ, ਇਹ ਰਿਸ਼ਤਾ ਕਰਵਾਉਣ ਵਾਲੇ ਭਾਈ ਜੈ ਰਾਮ ਜੀ ਸਨ। ਭਾਈ ਜੈ ਰਾਮ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਜਾ ਜੀ ਸਨ। ਵੇਖੋ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਸੁਲਤਾਨਪੁਰ ਲੋਧੀ ਤੋਂ ਬਰਾਤ ਲੈ ਕੇ ਜਾਂਦੇ ਨੇ ਤਾਂ ਬਟਾਲੇ ਦੀ ਧਰਤੀ ਤੇ ਪਹੁੰਚਦੇ ਨੇ। ਗੁਰੂ ਨਾਨਕ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਸਨ, ਗੁਰੂ ਨਾਨਕ ਮਹਾਰਾਜ ਜੀ ਦੇ ਵੱਡੇ ਭੈਣ ਸਨ, ਗੁਰੂ ਨਾਨਕ ਮਹਾਰਾਜ ਜੀ ਦੇ ਹੋਰ ਸਾਕ ਸੰਬੰਧੀ ਰਿਸ਼ਤੇਦਾਰ ਦੌਲਤ ਖਾਂ ਲੋਧੀ ਵਰਗੇ, ਰਾਏ ਬੁਲਾਰ ਵਰਗੇ ਰਾਜੇ ਵੀ ਇਸ ਵਿਆਹ ਦੇ ਵਿੱਚ ਪਹੁੰਚੇ ਹੋਏ ਸਨ। ਸੋ ਗੁਰੂ ਪਿਆਰਿਓ, ਉੱਥੇ ਹੀ ਗੁਰੂ ਨਾਨਕ ਮਹਾਰਾਜ ਦਾ ਜਿਗਰੀ ਯਾਰ ਭਾਈ ਮਰਦਾਨਾ ਪਹੁੰਚਿਆ ਸੀ। ਤੇ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਹੈ। ਗੁਰੂ ਨਾਨਕ ਪਾਤਸ਼ਾਹ ਅੱਜ ਇੰਨੇ ਸੋਹਣੇ ਫੱਬਦੇ ਨੇ ਕਿਉਂਕਿ ਧੰਨ ਧੰਨ ਬੇਬੇ ਨਾਨਕੀ ਜੀ ਨੇ ਆਪਣੇ ਹੱਥੀਂ ਬੁਣਿਆ ਹੋਇਆ ਚੋਲਾ ਧੰਨ ਗੁਰੂ ਨਾਨਕ ਮਹਾਰਾਜ ਨੂੰ ਪਹਿਨਾਇਆ ਸੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਚੋਲਾ ਪਾ ਕੇ ਧੰਨ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਗਏ ਸਨ। ਤੇ ਗੁਰੂ ਪਿਆਰਿਓ, ਇੱਕ ਕਮਾਲ ਦੀ ਗੱਲ ਇਹ ਆਉਂਦੀ ਹੈ, ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਹੋ ਜਾਂਦਾ ਹੈ, ਵਿਆਹ ਤੋਂ ਬਾਅਦ ਜਿਹੜਾ ਉਹ ਚੋਲਾ ਹੈ ਉਹ ਭਾਈ ਮਰਦਾਨਾ ਜੀ ਨੂੰ ਦੇ ਦਿੰਦੇ ਨੇ। ਕਿਉਂ ਦਿੰਦੇ ਨੇ? ਕਿਉਂਕਿ ਭਾਈ ਮਰਦਾਨਾ ਜੀ ਨੇ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ, ਬਾਬਾ ਨਾਨਕਾ, ਮੈਂ ਇੱਕ ਗੱਲ ਦੱਸਾਂ? ਮਹਾਰਾਜ ਕਹਿੰਦੇ, ਦੱਸ। ਕਹਿੰਦੇ, ਵਿਆਹ ਵਾਲੇ ਦਿਨ ਨਾ ਜਿਹੜਾ ਤੁਸੀਂ ਚੋਲਾ ਪਾਇਆ ਸੀ, ਬੜਾ ਸੋਹਣਾ ਲੱਗਦਾ ਸੀ ਪਾਤਸ਼ਾਹ ਜੀ, ਬੜਾ ਫੱਬਦਾ ਸੀ ਆਪ ਦੇ। ਮਹਾਰਾਜ ਕਹਿੰਦੇ, ਸੋਹਣਾ ਲੱਗਦਾ ਸੀ? ਕਹਿੰਦੇ, ਹਾਂਜੀ ਲੱਗਦਾ ਸੀ, ਕਿਉਂਕਿ ਉਹ ਗਰੀਬ ਘਰ ਨਾਲ ਸੰਬੰਧ ਰੱਖਦਾ ਸੀ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਭਾਈ ਮਰਦਾਨਾ। ਮਹਾਰਾਜ ਕਹਿੰਦੇ, ਕਿੰਨਾ ਕੁ ਸੋਹਣਾ ਲੱਗਦਾ ਸੀ? ਕਹਿੰਦਾ, ਪਾਤਸ਼ਾਹ ਜੀ ਬੜਾ ਸੋਹਣਾ ਲੱਗਦਾ ਸੀ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਇੰਜ ਕਰ, 2 ਮਿੰਟ ਖੜ੍ਹ। ਗੁਰੂ ਨਾਨਕ ਮਹਾਰਾਜ ਨੂੰ ਖੜ੍ਹਾ ਦਿੰਦੇ ਨੇ, ਆਪਣੇ ਘਰ ਜਾਂਦੇ ਨੇ, ਉਹ ਚੋਲਾ ਸਾਹਿਬ ਲਿਆ ਕੇ ਭਾਈ ਮਰਦਾਨੇ ਨੂੰ ਦੇ ਦਿੰਦੇ ਨੇ। ਭਾਈ ਮਰਦਾਨਾ ਨਹੀਂ ਫੜਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੇਰਾ ਹੁਕਮ ਹੈ, ਇਹ ਚੋਲਾ ਤੂੰ ਪਾ। ਗੁਰੂ ਨਾਨਕ ਮਹਾਰਾਜ ਜੀ ਦੇ ਕਹਿਣ ਦੇ ਉੱਤੇ ਭਾਈ ਮਰਦਾਨਾ ਜੀ ਨੇ ਜਦੋਂ ਉਹ ਚੋਲਾ ਫੜਿਆ ਤੇ ਉਹ ਚੋਲਾ ਪਾਇਆ, ਤੇ ਅੱਜ ਭਾਈ ਮਰਦਾਨਾ ਵੀ ਬਹੁਤ ਸੋਹਣਾ ਲੱਗ ਰਿਹਾ ਹੈ। ਧੰਨ ਗੁਰੂ ਨਾਨਕ ਮਹਾਰਾਜ ਜੀ, ਦੇਖੋ ਕਿੰਨੇ ਪਿਆਰ ਕਰਦੇ ਸਨ ਭਾਈ ਮਰਦਾਨਾ ਜੀ ਨੂੰ, ਕਿੰਨਾ ਪਿਆਰ ਸੀ, ਭਰਾਵਾਂ ਤੋਂ ਵੀ ਵੱਧ ਪਿਆਰ ਸੀ। ਆਪਣਾ ਚੋਲਾ ਭਾਈ ਮਰਦਾਨੇ ਨੂੰ ਦੇ ਦਿੱਤਾ ਤੇ ਭਾਈ ਮਰਦਾਨੇ ਨੇ ਜਦੋਂ ਉਹ ਚੋਲਾ ਪਾਇਆ, ਬੜਾ ਸੋਹਣਾ ਫੱਬਦਾ, ਬੜਾ ਸੋਹਣਾ ਲੱਗਦਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਸੀ ਜੀ ਮਾਤਾ ਲੱਖੋ ਜੀ, ਉਹ ਅਜੇ ਇਸ ਗੱਲ ਦਾ ਇਤਰਾਜ਼ ਕਰਦੇ ਨੇ, ਕਹਿੰਦੇ ਨੇ, ਵੇ ਨਾਨਕਾ, ਵੇ ਪੁੱਤ, ਕਿਉਂ ਤੂੰ ਆਪਣਾ ਵਿਆਹ ਵਾਲਾ ਚੋਲਾ ਭਾਈ ਮਰਦਾਨੇ ਨੂੰ ਦੇ ਦਿੱਤਾ? ਇੱਦਾਂ ਵਿਆਹ ਵਾਲੇ ਚੋਲੇ ਨਹੀਂ ਦੇਈਦੇ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕੋਈ ਨਹੀਂ, ਮੇਰੇ ਵਿੱਚ ਤੇ ਭਾਈ ਮਰਦਾਨੇ ਵਿੱਚ ਮਾਤਾ ਫਰਕ ਹੈ ਕੋਈ? ਕੋਈ ਫਰਕ ਨਹੀਂ। ਜਿਹੋ ਜਿਹਾ ਮੈਂ ਪਾ ਲਿਆ ਚੋਲਾ, ਉਹੋ ਜਿਹਾ ਭਾਈ ਮਰਦਾਨਾ ਜੀ ਨੇ ਪਾ ਲਿਆ। ਤੇ ਗੁਰੂ ਪਾਤਸ਼ਾਹ ਨੇ ਉਹ ਚੋਲਾ ਭਾਈ ਮਰਦਾਨਾ ਜੀ ਨੂੰ ਦਿੱਤਾ ਤੇ ਭਾਈ ਮਰਦਾਨੇ ਨੂੰ ਹਮੇਸ਼ਾ ਗਲ ਨਾਲ ਲਾ ਕੇ ਰੱਖਿਆ ਤੇ ਇੱਕ ਗੱਲ ਆਖੀ ਸੀ, ਭਾਈ ਮਰਦਾਨਿਆ, ਇਹ ਜਿਹੜਾ ਮੈਂ ਚੋਲਾ ਤੈਨੂੰ ਦਿੱਤਾ ਹੈ, ਇਹ ਚੋਲੇ ਦਾ ਜਿਹੜਾ ਪੱਲਾ ਹੈ, ਇਹ ਕਰਤਾਰ ਅੱਗੇ, ਅਕਾਲ ਪੁਰਖ ਅੱਗੇ ਅੱਡੀਂ, ਕਿਸੇ ਅੱਗੇ ਨਾ ਅੱਡੀਂ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜਾਣਦੇ ਸਨ ਕਿ ਇਹ ਗਰੀਬ ਨੇ ਵਿਚਾਰੇ, ਇਹ ਕਿਤੇ ਨਾ ਕਿਤੇ ਮੰਗ ਕੇ ਗੁਜ਼ਾਰਾ ਕਰਦੇ ਨੇ, ਪਰ ਇੱਦਾਂ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ। ਜੇ ਝੋਲੀ ਅੱਡਣੀ ਹੈ, ਹੱਥ ਅੱਡਣੇ ਆ, ਉਹ ਅਕਾਲ ਪੁਰਖ ਅੱਗੇ ਅੱਡਣੇ ਨੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਤੇ ਮਾਤਾ ਸੁਲੱਖਣੀ ਜੀ ਦਾ ਅੱਜ ਦੇ ਦਿਨ ਵਿਆਹ ਹੋਇਆ ਸੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।